ਪੰਥਕ ਸ਼ਕਤੀ ਨੂੰ ਇਕਜੁੱਟ ਕਰਨ ਅਤੇ ਸ਼ੌਮਣੀ ਅਕਾਲੀ ਦਲ ਨੂੰ ਮੂੜ ਮਜ਼ਬੂਤ ਤੇ ਰਵੱਜੋ ਉਭਾਰਨ ਦੇ ਮਨੋਰਥ ਨਾਲ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੀ ਭਾ蒂 ਸਬੰਧੀ ਬਣਾਈ ਗਈ ਕਮੇਟੀ ਦੀ ਤੀਜੀ ਮੀਟਿੰਗ ਪਟਿਆਲਾ ਨੇੜੇ ਸਥਿਤ ਟੋੜਾ ਇੰਸਟੀਚਿਊਟ ਬਹਾਦਰਗੜ ਵਿਖੇ ਹੋਈ ਹਾਲਾਂਕਿ ਸਨੀਫਾ ਦਿੱਤੇ ਹੋਣ ਕਰਕੇ ਇਸ ਦੌਰਾਨ ਕਮੇਟੀ ਦੇ ਮੁਖੀ ਵੱਜੋਂ ਹਰਜਿੰਦਰ ਸਿੰਘ ਧਾਮੀ ਅਤੇ ਮੈਂਬਰ ਵੱਜੋਂ ਪ੍ਰੋਫੈਸਰ ਕਿਰਪਾਲ ਸਿੰਘ ਬਡੁੰਗਰ ਮੀਟਿੰਗ ਤੋਂ ਗੈਰ ਹਾਜ਼ਰ ਰਹੀ ਉਨ੍ਹਾਂ ਦੀ ਗੈਰ ਹਾਜ਼ਰੀ ਵਿੱਚ ਕਮੇਟੀ ਦੇ ਪੰਜ ਮੈਂਬਰਾਂ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਈਆਲੀ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪ uri ਤੇ ਬੀਬੀ ਸਤਵੰਦ ਕੌਰ ਨੇ ਮੀਟਿੰਗ ਕੀਤੀ। ਕੋਕ ਦੌਰਾਨ ਇਹ ਭਰਤੀ ਕਮੇਟੀ ਇਸ ਇੱਤੇ ਤੇ ਪਹੁੰਚੀ ਕਿ ਜਿਸ ਮਨੋਰਥ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਭਰਤੀ ਕਮੇਟੀ ਬਣਾਈ ਗਈ ਸੀ ਉਸ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਭਰਤੀ ਕਰਨ ਲਈ ਰਾਜ਼ੀ ਨਹੀਂ ਹੈ ਤੇ ਇਸ ਸੰਬੰਧੀ ਇੱਕ ਕਮੇਟੀ ਆਪਣੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੌਂਪ ਦੇਵੇਗੀ ਮੀਟਿੰਗ ਮਗਰੋਂ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਭਰਤੀ ਸੰਬੰਧੀ ਇਸ ਕਮੇਟੀ ਅਤੇ ਅਕਾਲੀ ਦਲ ਦੀ ਵਿਚਾਰਧਾਰਾ ਤੇ ਤਰੀਕੇ ਵਿੱਚ ਅੰਤਰ ਹੈ ਤੇ ਹੁਣ ਤੱਕ ਦੀਆਂ ਮੀਟਿੰਗਾਂ ਤੇ ਸਰਗਰਮੀਆਂ ਤੋਂ ਸਪਸ਼ਟ ਹੋ ਗਿਆ ਹੈ ਕਿ ਅਕਾਲੀ ਦਲ ਇਸ ਕਮੇਟੀ ਦੇ ਕਹਿਣ ਮੁਤਾਬਕ ਭਰਤੀ ਨਹੀਂ ਕਰਨਾ ਚਾਹੁੰਦਾ ਇਸ ਸੰਬੰਧੀ ਕਮੇਟੀ ਵੱਲੋਂ ਰਿਪੋਰਟ ਤਿਆਰ ਕਰਕੇ ਸਿੰਘ ਸਾਹਿਬ ਨੂੰ ਸੌਂਪੀ ਜਾਵੇਗੀ। ਪੰਜਾ ਮੈਂਬਰਾਂ ਨੇ ਕਿਹਾ ਕਿ ਇਸ ਮਗਰੋਂ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਹੁਕਮ ਹੋਣਗੇ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ। ਇਸ ਮੌਕੇ ਵਡਾਰਾ ਨੇ ਹਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਮੰਨ ਭਾਗਾ ਦੱਸਦਿਆਂ ਕਿਹਾ ਕਿ ਹਾਲੇ ਸ਼੍ਰੀ ਧਾਮੀ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ ਜਿਸ ਕਰਕੇ ਉਹਨਾਂ ਨੂੰ ਅੱਜ ਦੀ ਮੀਟਿੰਗ ਵਿੱਚ ਆਉਣਾ ਚਾਹੀਦਾ ਸੀ। ਮਨਪੀਰ ਸਿੰਘ ਯਾਲੀ ਨੇ ਕਿਹਾ ਕਿ ਪੁੰਦਰ ਦੇ ਦੂਜੀ ਮੀਟਿੰਗ ਵਿੱਚ ਨਾ ਆਉਣ ਮਗਰੋਂ ਉਹ ਉਹਨਾਂ ਦੇ ਘਰ ਵੀ ਗਏ ਪਰ ਉਹਨਾਂ ਨੇ ਸਹਿਯੋਗ ਨਹੀਂ ਦਿੱਤਾ। ਸਾਡੇ ਕਮੇਟੀ ਦੇ ਸਾਰੇ ਹੀ ਸਤਕਾਰਯੋਗ ਮੈਂਬਰ ਸਹਿਬਾਨ ਸਦਮਨਪੀ ਸਿੰਘ ਜੜੀ ਸਾਹਿਬ ਮਾਨਯੋਗ ਬਟਾਲਾ ਸਾਹਿਬ ਅਮਰਪੁਰੀ ਸਾਹਿਬ ਬੀਬਾ ਜੀ ਸਤਵੰਦ ਕੌਰ ਜੀ ਅੱਜ ਜੋ ਮਾਨਯੋਗ ਸ਼੍ਰੀ ਕਾਲਤਖ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ 2 ਦਸੰਬਰ 2024 ਨੂੰ ਹੁਕਮਨਾਮਾ ਸਭ ਰਾਹੀਂ ਆਦੇਸ਼ ਹੋਏ ਸੀ ਸ਼੍ਰੋਮਣੀ ਕਾਲੀਦਾਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਲਈ ਉਸ ਦੇ ਸਬੰਧ ਵਿੱਚ ਪਹਿਲਾਂ ਦੋ ਮੀਟਿੰਗਾਂ ਸ੍ਰੀ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ ਰਹਿਨਮਾਈ ਹੇਠ ਹੋਈਆਂ। ਔਰ ਅੱਜ ਅਸੀਂ ਪੰਜੋ ਮੈਂਬਰ ਉਹਨਾਂ ਮੀਟਿੰਗਾਂ ਤੇ ਫਾਈਨਲ ਫੈਸਲਾ ਡਿਸੀਜਨ ਲੈ ਕੇ ਆਪ ਦੇ ਪ੍ਰੈਸ ਦੇ ਸੰਗਤ ਦੇ ਸਾਮਹਮ ਖੋਏ ਆ। ਸ਼੍ਰੀ ਕਾਲਤਕ ਸਾਹਿਬ ਆਪਣੀ ਸਥਾਪਨਾ ਤੋਂ ਲੈ ਕੇ ਸਿੱਖਾਂ ਲਈ ਸਰਵਉੱਚ ਰਿਹਾ ਔਰ ਰਹੇਗਾ ਔਰ ਰਹਿਣਾ ਚਾਹੀਦਾ ਔਰ ਹਰ ਸਿੱਖ ਦਾ ਫਰਜ਼ ਹੈ ਕਿ ਸ਼੍ਰੀ ਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਕਰੇ ਸੋ ਸਾਡੀ ਡਿਊਟੀ ਹੈ ਜਿਹੜੀ ਉਹ ਸੰਦਰਭ ਵਿੱਚ ਲੱਗੀ ਸੀ ਔਰ ਅਸੀਂ ਆਪਣਾ ਕੌਮੀ ਫਰਜ਼ ਸਮਝਦੇ ਹੋਏ ਅਕਾਲ ਤਖਤ ਸਾਹਿਬ ਨੂੰ ਆਪਣੀ ਸਮਰਪਣ ਭਾਵਨਾ ਨੂੰ ਸਮਝਦੇ ਹੋਏ ਇਸ ਕਮੇਟੀ ਦਾ ਜੋ ਸਾਡੀ ਜ਼ਿੰਮੇਵਾਰੀ ਲਈ ਸੀ ਉਸ ਸੰਬੰਧ ਇਹਦਾ ਜੋ ਡਿਸੀਜਨ ਹੈ ਉਹਦੇ ਬਾਰੇ ਤੁਹਾਨੂੰ ਪ੍ਰੈਸ ਨੂੰ ਔਰ ਸੰਗਤ ਨੂੰ ਜਾਣਕਾਰੀ ਦੇਣੀ ਚਾਹੁੰਦੇ ਆ ਜੋ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦੇ ਸਾਨੂੰ ਆਦੇਸ਼ ਹੋਏ ਸੀ ਉਸ ਦੇ ਸੰਬੰਧ ਵਿੱਚ ਬੜੇ ਉਪਰਾਲੇ ਕੀਤੇ ਗਏ ਅਰੋਣਾ ਉਪਰਾਲਿਆਂ ਨੂੰ ਤਾਂ ਕਿ ਪੰਥਕ ਭਾਵਨਾ ਜਿਹੜੀ ਸੀ ਅਕਾਲ ਤੱਕ ਸਾਭ ਦੀ ਮੁੱਖ ਰੂਪ ਵਿੱਚ ਜਿਹੜੀ ਭਾਵਨਾ ਇਹ ਸੀ ਕਿ ਸਮੂਥ ਪੰਥਕ ਸ਼ਕਤੀ ਨੂੰ ਇਕੱਠੀ ਕਰਕੇ ਇੱਕ ਪੰਥਕ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਸਿਰਜਿਆ ਜਾਵੇ ਜਿਹਦੇ ਨਾਲ ਕੌਮ ਦੀ ਆਵਾਜ਼ ਪੰਜਾਬ ਦੀ ਆਵਾਜ਼ ਆ ਜਿਹੜੀ ਰਾਸ਼ੀ ਤੌਰ ਤੇ ਮਜ਼ਬੂਤ ਹੋਵੇ ਔਰ ਸਹੀ ਢੰਗ ਨਾਲ ਕੌਮ ਨੂੰ ਪੰਜਾਬ ਨੂੰ ਸਹੀ ਦਿਸ਼ਾ ਜਿਹੜੀ ਉਹ ਦਿੱਤੀ ਜਾ ਸਕੇ ਇੱਕ ਖੇਤਰੀ ਪਾਰਟੀ ਜਿਹੜੀ ਕਮਜ਼ੋਰ ਹੁੰਦੀ ਜਾ ਰਹੀ ਸੀ ਜਿਸ ਨਾਲ ਪੰਜਾਬ ਦੇ ਹੱਕ ਮਰ ਰਹੇ ਸੀ ਉਨوں ਮਜ਼ਬੂਤੀ ਦਿੱਤੀ ਜਾ ਸਕੇ ਇਸ ਭਾਵਨਾ ਨਾਲ ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਇਹ ਕਮੇਟੀ ਬਣਾਈ ਸੀ ਔਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਣਾਈ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਇਹ ਸਭਾਵਨਾ ਨੂੰ ਮੁੱਖ ਰੱਖ ਕੇ ਭਰਤੀ ਪ੍ਰਕਿਰਿਆ ਸਾਨੂੰ ਸ਼ੁਰੂ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ ਸੀ। ਸੋ ਅੱਜ ਉਸ ਤਹਿਤ ਅਸੀਂ ਇਹ ਫੈਸਲਾ ਕੀਤਾ ਹੈ ਕਿ ਮਾਨਯੋਗ ਸ਼੍ਰੀ ਅਕਾਲ ਤਖਸਾਲ ਸਾਹਿਬ ਨੋ ਸੇਕ ਪੱਤਰ ਲਿਖ ਕੇ ਉਹਨਾਂ ਨੂੰ ਭੇਜਿਆ ਦੇਵਾਂਗੇ ਆਪ ਪੇਸ਼ ਹੋ ਕੇ ਦੇਵਾਂਗੇ ਕਿ ਜੋ ਵੀ ਆਦੇਸ਼ ਮਾਨਯੋਗ ਅਕਾਲ ਤਖਸਾਲ ਦੇ ਜਥੇਦਾਰ ਸਾਹਿਬ ਸਾਨੂੰ ਕਮੇਟੀ ਨੂੰ ਕਰਨਗੇ ਭਰਤੀ ਪ੍ਰਕਿਰਿਆ ਸੰਬੰਧੀ ਅਸੀਂ ਉਸ ਤੇ ਇਨ ਬਿਨ ਪਹਿਰਾ ਦੇ ਕੇ ਉਹਦੀ ਪਾਲਣਾ ਕਰਾਂਗੇ ਉਸ ਭਰਤੀ ਸੰਬੰਧੀ ਹੋਣ ਕਿਸੇ ਹੋਰ ਰੂਪ ਚ ਹੋਣ ਕਮੇਟੀ ਅਕਾਲ ਤਖਸਾਲ ਨੂੰ ਪੂਰਨ ਰੂਪ ਵਿੱਚ ਸਮਰਪਿਤ ਆਰ ਜਿਸ ਤਰ੍ਹਾਂ ਦਾ ਵੀ ਹੁਕਮ ਸਾਨੂੰ ਉੱਥੋਂ ਹੋਊਗਾ ਉਹਦੀ ਅਸੀਂ ਪਾਲਣਾ ਕਰਾਂਗੇ ਔਰ ਜੇ ਇਹਦੇ ਵਿੱਚ ਕੋਈ ਜੋ ਵੇਰਵੇ ਨੇ ਜੋ ਘਾਟਬਾਤ ਰਹੀ ਹੈ ਕਿਸੇ ਪੱਖ ਤੋਂ ਜਿੰਨਾ ਜੋ ਨਹੀਂ ਸਾਨੂੰ ਸਹਿਯੋਗ ਮਿਲਿਆ ਉਹ ਵੀ ਅਸੀਂ ਮਾਨਯੋਗ ਸ਼੍ਰੀ ਖਾਲਸਾ ਸਾਹਿਬ ਨੂੰ ਦੱਸ ਦਿਆਂਗੇ ਸੋ ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਲਈ ਹੈ ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਹੈ ਜਿਹੜੀ ਅਕਾਤਾ ਸਾਹਿਬ ਦੇ ਸੰਦਰਭ ਵਿੱਚ ਆਦੇਸ਼ਾਂ ਮੁਤਾਬਕ ਪੂਰਨ ਰੂਪ ਵਿੱਚ ਆਉਦਾ ਫਰਜ਼ ਹੈ ਜਿਹੜਾ ਉਹ ਨਿਭਾਇਆ ਇਹ ਤੁਹਾਡੀ ਪ੍ਰਸਿੱਧੀ ਜਾਣਕਾਰੀ ਹੈ ਤੁਸੀਂ ਦੱਸਣਾ ਚਾਹੁੰਦੇ ਹੋ ਪਹਿਲੀ ਭਰਤੀ ਪ੍ਰਕਿਰਿਆ ਦਾ ਕੀ ਹੋਇਆ ਜੀ ਦੇਖੋ ਅਸੀਂ ਚਾਹੇ ਪਹਿਲੀ ਆ ਚਾਹੇ ਅਗਲੀ ਆ ਅਸੀਂ ਆਪਦਾ ਪੱਖ ਹੈ ਜਿਹੜਾ ਉਹ ਆਪਦਾ ਸਿੰਘ ਸਾਹਿਬ ਨੂੰ ਦੱਸ ਦੇਣਾ ਕਿ ਉਸ ਸਾਤੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਵਾਉਣਾ ਨਹੀਂ ਚਾਹੁੰਦੇ ਸੋ ਜੋ ਤੁਸੀਂ ਸਾਨੂੰ ਅਗਲਾ ਆਦੇਸ਼ ਕਮੇਟੀ ਤੁਸੀਂ ਬਣਾਈ ਹੈ ਜੋ ਤੁਸੀਂ ਸਾਨੂੰ ਉਹ ਸੰਬੰਧੀ ਆਦੇਸ਼ ਦਿਓਗੇ ਅਸੀਂ ਉਹਦੀ ਪੂਰਨ ਰੂਪ ਵਿੱਚ ਕਮੇਟੀ ਤੁਹਾਡੇ ਹਿਦੇਸ਼ਾਂ ਦੀ ਪਾਲਣਾ ਕਰੇਗੀ ਤਾਂ ਉਸ ਤੋਂ ਕਿਹਾ ਕਿ ਪਹਿਲਾਂ ਧਾਮੀ ਸਾਹਿਬ ਨੇ ਅਸਤੀਫਾ ਨਹੀਂ ਕਰਿਆ ਕਿਰਪਾਲ ਸਿੰਘ ਬਡੂਗਰ ਸਾਹਿਬ ਨੇ ਅਸਤੀਫਾ ਦਿੱਤਾ ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਉਹ ਤੁਸੀਂ ਉਹਨਾਂ ਨਾਲ ਫੇਰ ਫੇਰ ਲੈ ਲਿਓ ਧਾਮੀ ਸਾਹਿਬ ਨਾਲ ਅੱਜ ਕੱਲ੍ਹ ਹੋਈ ਗੋਣ ਤੇ ਜੀ ਕਿਉਂ ਨਹੀਂ ਆ ਰਹੇ ਕੀ ਚੱਕਰ ਇਸ ਦਾ ਚਲੋ ਇਹ ਉਹਨਾਂ ਨੂੰ ਤੁਸੀਂ ਆਪ ਸੰਪਰਕ ਕਰ ਲਿਓ ਤੁਸੀਂ ਜੇਕਰ ਤੁਹਾਡੇ ਕੋਲ ਤੁਸੀਂ ਜੇ 3/10 ਸੀਗੇ 7 ਮੰਤਰੀ 3/10 ਸੀਗੇ ਤਾਂ ਲੱਗ ਜਾਏਗਾ ਕਿ ਪ੍ਰਧਾਨਗੀ ਉਹ ਕਰ ਰਹੇ ਸੀਗੇ ਸੋ ਕਿਤਨਾ ਕਿਤੇ ਵੱਡਾ ਅਸੀਂ ਤਾਂ ਇਹ ਉਮੀਦ ਰੱਖਦੇ ਹਾਂ ਕਿ ਉਹਨਾਂ ਨੂੰ ਚਲੋ ਜੀ ਅੱਜ ਕੋਈ ਮਜਬੂਰੀ ਵੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਅਗਵਾਈ ਕਰਨੀ ਚਾਹੀਦੀ ਹੈ ਪਰ ਪ੍ਰਧਾਨਗੀ ਦੀ ਨਹੀਂ ਅਸੀਂ ਹੁਣ ਮਾਨਯੋਗ ਜਥੇਦਾਰ ਜੀ ਦੇ ਹੁਕਮਾਂ ਦੀ ਉਡੀਕ ਕਰਕੇ ਉਸ ਤੋਂ ਬਾਅਦ ਆਵਾਂਗਾ ਅਸੀਂ ਤਾਂ ਚਿੱਠੀ ਇੱਕ ਦਿਨ ਚ ਉਹਨਾਂ ਨੂੰ ਭੇਜ ਦਾਂਗੇ ਉਸ ਦਾ ਕੱਲ ਨੂੰ ਭੇਜ ਦਿਆਂਗੇ ਜਿਹੜੀ ਤੁਸੀਂ ਗੱਲ ਕੀਤੀ ਕਿ ਕਾਲੀਫੇਤ ਸਾਨੂੰ ਸਹਿਯੋਗ ਨਹੀਂ ਦੇ ਰਿਹਾ ਨਹੀਂ ਸਹਿਯੋਗ ਦੇ ਰਿਹਾ ਉਹਦੇ ਪਾਸੋਂ ਤੇ ਜਾਵਾਂਗੇ ਦੇਖੋ ਜਦੋਂ ਸੱਤ ਮੈਂਬਰੀ ਕਮੇਟੀ ਜਿਸ ਤਰੀਕੇ ਨਾਲ ਭਰਤੀ ਕਰਨੀ ਚਾਹੁੰਦੀ ਸੀ ਉਸ ਗੱਲ 'ਚ ਔਰ ਸ਼੍ਰੋਮਣੀ ਅਕਾਲੀ ਦਲ ਦੇ ਪੱਖ 'ਚ ਅੰਤਰ ਸੀ ਸੋ ਇਸ ਕਰਕੇ ਉਸ ਗੱਲ ਨੂੰ ਅਸੀਂ ਉਸ ਢੰਗ ਨਾਲ ਭਰਤੀ ਸੱਤ ਮੈਂਬਰੀ ਕਮੇਟੀ ਨਹੀਂ ਸੀ ਕਰ ਸਕਦੀ ਸੋ ਇਸ ਕਰਕੇ ਅਸੀਂ ਉਸ ਤਰ੍ਹਾਂ ਦਾ ਕੰਮ ਨਹੀਂ ਸੀ ਕਰਨਾ ਚਾਹੁੰਦੇ ਜਿਹਦੇ ਨਾਲ ਆਦੇਸ਼ਾਂ ਦੀ ਇਨਵਿਨ ਪਾਲਣਾ ਨਾ ਹੋਵੇ ਸੋ ਅਸੀਂ ਉਸ ਭਾਵਨਾ ਦੇ ਤਹਿਤ ਆਪ ਦਾ ਇਹਦਾ ਫੈਸਲਾ ਮਾਨਯੋਗ ਸ਼੍ਰੀ ਅਖਲਤਖ ਸਾਹਿਬ ਨੂੰ ਭੇਜ ਰਹੇ ਹਾਂ ਕੀ ਕੀ ਤੁਹਾਨੂੰ ਮਿਲ ਕੇ ਆਏ ਸੀ ਇਹ ਬਡਾਲਾ ਸਾਹਿਬ ਔਰ ਧਾਮੀ ਸਾਹਿਬ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਸੀ ਅੱਧਾ ਕਲੀਅਰ ਕਰ ਦਵਾਂਗੇ ਮਹਾਰਾਜ ਸਾਹਿਬ ਦੱਸੋ ਬਡਾਲਾ ਸਾਹਿਬ ਜੀ ਅਸੀਂ ਆਪਣੇ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨੂੰ ਮਿਲ ਕੇ ਆਏ ਸੀਗੇ ਉਹ ਵੀ مشਵਰਾ ਸੀ ਆਪਣੇ ਮਾਨਯੋਗ ਜੈਦਰ ਧਾਮੀ ਸਾਹਿਬ ਦਾ ਕਿ ਆਪਾਂ ਉਹਨਾਂ ਨਾਲ ਗੱਲ ਕਰਕੇ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮਾਨਤਾ ਆਪਣੇ ਕਾਲੀਦਨ ਦੇਣੀ ਚਾਹੀਦੀ ਹੈ ਤੇ ਸਬਪਲੈਂਬਰੀ ਕਮੇਟੀ ਆਪਣਾ ਭਾਤੀ ਵੀ ਪ੍ਰਕਿਰਿਆ ਆਰੰਭ ਕਰੇ ਜੋ ਆਦੇਸ਼ ਕਾਲਪਤਖ ਸਾਬ ਨੂੰ ਦਿੱਤੇ ਗਏ ਸਨ ਇਸ ਲਈ ਪੁੰਦਰ ਸਾਹਿਬ ਕੋ ਗਏ ਸੀ ਅਸੀਂ ਉਹ ਚਲੋ ਉਹਨਾਂ ਨੂੰ ਬੇਨਤੀ ਕੀਤੀ ਸੀ ਦામੀ ਸਾਹਿਬ ਨੇ ਤੁਸੀਂ ਸੱਤ ਮੈਂਬਰ ਕਮੇਟੀ ਚ ਜਾ ਕੇ ਆਪਣੇ ਸ਼ਾਮਲ ਹੋ ਹਾਜ਼ਰ ਹਾਜ਼ਰ ਹੋ ਤੇ ਤੁਸੀਂ ਵੀ ਆਪਣੇ ਜਿਹੜੇ ਹੈਗੀ ਆ ਇਹਦੇ ਵਿੱਚ ਜਿਹੜੀ ਹੈਗੀ ਵਿਚਾਰ ਸਾਨੂੰ ਦੱਸੋ ਵੀ ਤੁਸੀਂ ਸਬਪਲੈਂਬਰੀ ਕਮੇਟੀ ਨੂੰ ਕਿਉਂ ਨਹੀਂ ਮਾਨਤਾ ਦਿੱਤੀ ਅੱਗੇ ਪਹਿਲਾਂ ਤਾਂ ਹੁਣ ਗਾਹ ਤੋਂ ਮਾਨਤਾ ਅਗਰ ਤੁਸੀਂ ਦਿਨੇ ਤਾਂ ਅਸੀਂ ਆਪਣਾ ਜਿਹੜਾ ਭੁrti ਦੀ ਪ੍ਰਕਿਰਿਆ ਆਰੰਭ ਕਰ ਸਕਾਂਗੇ ਪਰ ਸਾਨੂੰ ਅਸੀਂ ਉਹਨਾਂ ਨੂੰ ਬਹੁਤ ਵਧੀਆ ਇੱਕ ਸੁਜੈਸ਼ਨ ਦਿੱਤਾ ਸੀ ਪੁੰਦਰ ਸਾਹਿਬ ਨੂੰ ਲੇਕਿਨ ਉਹਨਾਂ ਨੇ ਕੋਈ ਦਾ ਰਿਸਪੌਂਸ ਨਹੀਂ ਕੀਤਾ ਦਿੱਤਾ ਸੋ ਇਸ ਕਰਕੇ ਪੁੰਦਰ ਸਾਹਿਬ ਵਾਲਾ ਚੈਪਟਰ ਤੋਂ ਕਨੋਜ਼ੀਆ ਇਹ ਪੁੰਦਰ ਸਾਹਿਬ ਨੇ ਇੱਕ ਜ਼ਿਕਰ ਕੀਤਾ ਜੀ ਤੁਸੀਂ ਮੈਂਬਰ ਕਮੇਟੀ ਬੁਲਾਈ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਮੈਨੂੰ ਤੇ ਇਹ ਅੰਦਾਜ਼ਾ ਹੀ ਨਹੀਂ ਕਿ ਜਾਂ ਮੈਨੂੰ ਕੋਈ ਸਨੇਹਾ ਹੀ ਨਹੀਂ ਹੈਗਾ ਕੀ ਕੋਈ ਮੀਟਿੰਗ ਹੈਗੀ ਹੈ ਉਸ ਵਸਤ ਮੈਂਬਰ ਦੀ ਕੋਈ ਸੁਨੇਹਾ ਲੱਗਿਆ ਸੀ ਜੀ ਉਹ ਤੁਸੀ ਉਹ ਤੁਸੀ ਉਹਨਾਂ ਨੂੰ ਪੁੱਛੋ ਲੇਓ ਉਹਦੇ ਤੇ ਕੀ ਤੁਸੀਂ ਕਿੰਨੇ ਅਸੀਂ ਉਹਦੇ ਤੇ ਕੀ ਕਮੈਂਟ ਕਰਨਾ ਜੀ ਸਾਡਾ ਮਸਲ ਇਸ ਕਮੇਟੀ ਦੀ ਮੀਟਿੰਗ ਜਿਸ ਦਿਨ ਉਹ ਜਿਸ ਦਿਨ ਪਹਿਲੀ ਕਮੇਟੀ ਦੀ ਮੀਟਿੰਗ ਹੋਈ ਸੀ ਉਹ ਚ ਸਾਰੇ ਮੈਂਬਰ ਹਾਜ਼ਰ ਸੀ ਔਰ ਸਾਰਿਆਂ ਨੂੰ ਉਹਦੇ ਮੌਕੇ ਤੇ ਤਲਾਹ ਦਿੱਤੀ ਗਈ ਸੀ ਸੂਚ ਕਰਕੇ ਉਹ ਚਲੋ ਜੋ ਅਸੀਂ ਕਹਿਣਾ ਚਾਹੁੰਦੇ ਸੀ ਸਾਰਿਆਂ ਦੇ ਵਟਸਐਪ ਤੇ ਆਏ ਮੈਸੇਜ ਆ ਰਹੇ ਨੇ ਜੀ ਅੱਜ ਸੱਤ ਮੈਂਬਰੀ ਕਮੇਟੀ ਸੀ ਤੇ ਅੱਜ ਪੰਜ ਮੈਂਬਰ ਰਹਿ ਗਏ ਉਹ ਤੇ ਤੁਸੀਂ ਫੈਸਲਾ ਲਿਆ ਹੈਗਾ ਕਿੰਨਾ ਤੁਸੀਂ ਮੈਡਟੀ ਮਜ਼ਬੂਤ ਹੋ ਸਕਦੇ ਹੋ ਨਹੀਂ ਦੇਖੋ ਅਸੀਂ ਸਰਬਸੰਮਤੀ ਨਾਲ ਫੈਸਲਾ ਲਿਆ ਕਿਉਂਕਿ ਇਹਦੇ ਪੰਜ ਮੈਂਬਰ ਹਾਜ਼ਰ ਹੋਏ ਨੇ ਅੱਜ ਇਹ ਪੰਜੇ ਹੀ ਸ਼੍ਰੀ ਕਾਲਤਕ ਸਾਹਿਬ ਨੂੰ ਸਮਰਪਿਤ ਨੇ ਜੋ ਵੀ ਅਗਲਾ ਸਾਨੂੰ ਹੁਕਮ ਮਿਲੂਗਾ ਭਰਤੀ ਸੰਬੰਧੀ ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ ਆ ਜੋ ਪਹਿਲਾ ਹੁਕਮ ਹੋਇਆ ਸੀ ਅਸੀਂ ਉਹ ਤੇ ਪਹਿਰਾ ਦੇਣ ਨੂੰ ਤਿਆਰ ਸੀਗੇ ਠੀਕ ਆ ਉਹਦੇ ਲਈ ਸਾਨੂੰ ਸਹਿਯੋਗ ਨਹੀਂ ਮਿਲਿਆ ਉਹ ਪਾਰਟੀ ਨੇ ਸਹਿਯੋਗ ਦੇਣਾ ਸੀਗਾ ਪਾਰਟੀ ਨੇ ਪ੍ਰਤੀਕਰਵਾਉਣੀ ਸੀਗੀ ਇਸ ਕਮੇਟੀ ਤੋਂ ਉਹ ਨਹੀਂ ਕਰਵਾਉਣਾ ਚਾਹੁੰਦੇ ਅਸੀਂ ਉਹ ਲਿਖ ਕੇ ਸ਼੍ਰੀ ਕਾਲਤਕ ਸਾਹਿਬ ਨੂੰ ਭੇਜ ਦਿੱਤਾ ਅੱਗੇ ਜਸਰ ਸਾਹਿਬਾਂ ਜੋ ਵੀ ਸਾਨੂੰ ਹੁਕਮ ਕਰਨਗੇ ਤੇ ਇਹ ਕਮੇਟੀ ਹੈ ਜਿਹੜੀ ਪੰਜ ਮੈਂਬਰ ਜਿਹੜੇ ਹਾਜ਼ਰ ਨੇ ਉਹ ਸਮਰਪਿਤ ਨੇ ਸ਼੍ਰੀ ਕਾਲਤਕ ਸਾਹਿਬ ਨੂੰ ਕਿਉਂਕਿ ਸਾਡੇ ਲਈ ਅਕਾਲ ਤਖ਼ਤ ਸ਼੍ਰੀ ਕਾਲਤਕ ਸਾਹਿਬ ਸਰਵਉੱਚ ਸੋ ਜੋ ਸਾਨੂੰ ਅਗਲਾ ਦੇਸ਼ ਉਹ ਦੇਣਗੇ ਉਹਦੇ ਤੇ ਅਸੀਂ ਡਟ ਕੇ ਪੈਰਾ ਦਵਾਂਗੇ ਐਲੀ ਸਾਹਿਬ ਵੱਡਾ ਸਵਾਲ ਹੈ ਕਿ ਜਿਹੜੀ ਪਹਿਲੀ ਪੜhti ਹੁਣ ਤੱਕ ਹੋਈ ਹੈ ਲੱਖਾਂ ਚ ਦੱਸ ਰਹਿਣ ਜਾਵਾ ਕਰ ਰਹੇ ਨੇ ਉਹ ਦਾ ਕੁਵੈਕ ਕੀ ਬਣ ਨੀ ਉਹ ਵੀ ਜਸਰ ਸਾਹਿਬ ਦੱਸਣਗੇ ਜੀ ਅਸੀਂ ਤਾਂ ਲਿਖ ਕੇ ਭੇਜਦਾ ਵੀ ਇਹ ਸਾਡੀ ਕਮੇਟੀ ਤੋਂ ਬਿਨਾਂ ਸਿੱਧੀ ਭਰਤੀ ਕਰ ਰਹੇ ਆ ਕੀਤੀ ਜਾ ਰਹੀ ਆ ਤੇ ਉਹਦੇ ਬਾਰੇ ਵੀ ਜਸਰ ਸਾਹਿਬ ਉਹ ਦੱਸ ਦੇਣਗੇ ਸਾਨੂੰ ਕਿਉਂਕਿ ਕਮੇਟੀ ਉਹਨਾਂ ਨੇ ਨਹੀਂ ਬਣਾਈ ਆ ਅਗਲਾ ਦੇ ਸਾਨੂੰ ਜਦੋਂ ਉਹ ਸਾਨੂੰ ਹੁਕਮ ਕਰਨਗੇ ਅਗਲਾ ਅਸੀਂ ਉਹਦੇ ਤੇ ਪੈਰਾ ਦਵਾਂਗੇ ਤੁਸੀਂ ਉਹਨਾਂ ਕਾਰਨ ਕੀ ਸਾਹਿਬ ਦੇਉਂ ਤਾਂ ਅਮੀਰ ਸਾਹਿਬ ਦੇ ਅਸਤੀਫੇ ਦਾ ਉਹ ਤਾਂ ਹੁਣ ਉਹੀ ਦੱਸ ਕਾਰਨ ਦਾ ਜਿਹਨਾਂ ਨੇ ਕਹਿਣਾ ਕਿ ਮੈਨੂੰ ਵਕ ਕਰ ਦਿੱਤਾ ਜਾਵੇ ਨਹੀਂ ਕਾਰਨ ਤਾਂ ਹੁਣ ਜਿਨ੍ਹਾਂ ਨੇ ਦਿੱਤਾ ਉਹ ਦੱਸ ਸਕਦੇ ਨੇ ਵੀ ਕਾਰਨ ਕੀ ਆ ਉਹ ਦੱਸਣ ਕਾਰਨ ਅਸੀਂ ਅਸੀਂ ਇਹ ਪੰਜੇ ਸਮਰਪਤ ਬੈਠੇ ਆ ਤੁਹਾਡੇ ਸਾਹਮਣੇ ਆ ਤੁਹਾਨੂੰ ਅਸੀਂ ਅਸੀਂ ਛੇ ਦਿਨਾਂ ਤੱਕ ਸਾਹਿਬ ਨੂੰ ਅਸੀਂ ਇਸ ਸਮੁੱਚੇ ਪੰਥ ਨੂੰ ਅਸੀਂ ਦੁਨੀਆ 'ਚ ਬੈਠੇ ਸਿੱਖਾਂ ਨੂੰ ਜਵਾਬਦੇ ਹਾਂ ਤੇ ਅਸੀਂ ਆਪਣੀ ਇਮਾਨਦਾਰੀ ਨਾਲ ਆਪਣੀ ਡਿਊਟੀ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ ਜੀ ਸਾਹਿਬ ਤੁਹਾਡੇ ਤੋਂ ਨਾ ਪੰਥ ਨੂੰ ਅਕਾਲੀ ਦਲ ਨੂੰ ਇਹ ਮੰਨਿਆ ਜਾ ਰਿਹਾ ਹੈ ਕਿ ਕਾਫੀ ਉਮੀਦਾਂ ਕਿਵੇਂ ਤੁਸੀਂ ਮੰਨਦੇ ਹੋ ਅਕਾਲੀ ਦਲ ਦੀ ਸਾਫ ਕਿਵੇਂ ਮਜ਼ਬੂਤ ਹੋ ਸਕਦਾ ਹੈ ਦੇਖੋ ਦੇਖੋ ਹੁਣ ਹਾਲਾਤ ਨੇ ਇਹ ਨਹੀਂ ਲੱਗਦੇ ਕਿ ਇਹ ਕੋਈ ਮਜਬੂਤੀ ਵਾਲਾ ਰਾਹ ਬਣਿਆ ਹੋਇਆ ਹੈ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੁਝ ਦਿਨ ਪਹਿਲਾਂ ਵੀ ਇਹ ਬੇਨਤੀ ਕੀਤੀ ਸੀਗੀ ਕਿ ਸਾਨੂੰ ਜਿਹੜੇ ਆਪਣੇ ਹਿੱਤਾਂ ਨੂੰ ਤਿਆਗ ਕੇ ਜਿਹੜੀ ਸਿੱਖ ਕੌਮ ਦੀ ਲੀਡਰਸ਼ਿਪ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਅਗਵਾਈ ਕਰਨੀ ਆ ਉਹ ਆਪਣੀ ਕੁਰਸੀ ਨੂੰ ਹਿੱਤਾਂ ਨੂੰ ਤਿਆਗ ਕੇ ਜੇ ਸਮਰਪਿਤ ਭਾਵਨਾ ਨਾਲ ਪੰਜਾਬ ਅਤੇ ਕੌਮ ਦੇ ਭਲੇ ਲਈ ਕੰਮ ਕਰਨਗੇ ਤਾਂ ਹੀ ਤਿਆਗ ਸਾਈਡ ਤੇ ਨਹੀਂ ਤਾਂ ਭੇੜੇ ਹੁਣ ਅੱਗੇ ਆਪਾਂ ਰਸਤਾ ਕਿਸ ਤਰ੍ਹਾਂ ਦਾ ਬਣ ਸਕਦਾ ਤੁਸੀਂ ਤੁਹਾਡੀ ਉਮੀਦ ਹੈ ਕਿ ਜਥੇਦਾਰ ਬਿਲਕੁਲ ਬਿਲਕੁਲ ਤੁਸੀਂ ਵੀ ਕੋਈ ਨਹੀਂ ਸਾਨੂੰ ਤਿਆਰ ਬੈਠੇ ਹਨ ਲੇਕਿਨ ਉਹ ਦੇਸ਼ ਅਸੀਂ ਹਾਸਲ ਕਰਨਾ ਜਥੇਦਾਰ ਸਾਹਿਬ ਤੋਂ 조사નો ਹੁਕਮ ਕਰਨਗੇ ਅਸੀਂ ਉੱਥੇ ਪਹੁੰਚਦਾ ਹਾਰ ਤਿਰ ਦੀ ਅੱਜ ਬੈਠ ਗਈ ਸ਼ਾਮ ਨੂੰ ਉਹਦੇ ਸੰਬੰਧੀ ਤੁਹਾਡਾ ਕੁਝ ਨਹੀਂ ਉਹਦੇ ਬਾਰੇ ਤਾਂ ਉਹ ਹੀ ਦੱਸਣਗੇ ਅਸੀਂ ਕਰ ਸਕਦੇ